ਇੱਕ ਵਾਰ ਇੱਕ ਰਾਜਾ ਫੈਸਲਾ ਕਰਦਾ ਹੈ ਕਿ ਮੈਂ ਆਪਣੇ ਖਜ਼ਾਨੇ ਦਾ ਅੱਧਾ ਹਿੱਸਾ ਆਪਣੀ ਪਰਜਾ ਦੇ ਵਿੱਚ ਵੰਡਣਾ ਹੈ। ਸੋ ਉਸਨੇ ਆਪਣੀ ਸਾਰੀ ਪਰਜਾ ਨੂੰ ਇਸ ਗੱਲ ਦਾ ਸੁਨੇਹਾ ਲਾ ਦਿੱਤਾ। ਮਿੱਥੇ ਹੋਏ ਦਿਨ ਲੋਕ ਖਜ਼ਾਨਾ ਲੈਣ ਵਾਸਤੇ ਲਾਈਨਾਂ ਬਣਾ ਕੇ ਖੜੇ ਹੋ ਜਾਂਦੇ ਹਨ। ਤਾਂ ਉਸ ਵੇਲੇ ਉਹਦੇ ਜਿਹੜੇ ਅਹਿਲਕਾਰ ਨੇ, ਉਹ ਰਾਜੇ ਦੇ ਦੱਸੇ ਦੇ ਮੁਤਾਬਕ ਖਜ਼ਾਨਾ ਜਿਹੜਾ ਹੈ ਉਹ ਥੋੜਾ ਥੋੜਾ ਕਰਕੇ ਪਰਜਾ ਦੇ ਵਿੱਚ ਵੰਡ ਰਹੇ ਹਨ। ਤਾਂ ਉਸ ਵੇਲੇ ਰਾਜਾ ਜਿਹੜਾ ਹੈ ਇਹ ਵੇਖਣ ਵਾਸਤੇ ਆਉਂਦਾ ਹੈ ਕਿ ਕਿਸੇ ਦੇ ਨਾਲ ਕੋਈ ਵਿਤਕਰਾ ਤਾਂ ਨਹੀਂ ਹੋ ਰਿਹਾ, ਕੀ ਖਜ਼ਾਨਾ ਉਸੇ ਢੰਗ ਨਾਲ ਵੰਡਿਆ ਜਾ ਰਿਹਾ ਹੈ ਕਿ ਜਿਵੇਂ ਮੈਂ ਆਪਣੇ ਅਹਿਲਕਾਰਾਂ ਨੂੰ ਦੱਸਿਆ ਸੀ। ਤਾਂ ਜਿਸ ਵੇਲੇ ਰਾਜਾ ਆਇਆ, ਉਹ ਕੀ ਵੇਖਦਾ ਹੈ ਕਿ ਜਿਹੜੇ ਲੋਕ ਲਾਈਨ ਵਿੱਚ ਲੱਗ ਕਰਕੇ ਖਜ਼ਾਨਾ ਲੈ ਰਹੇ ਸਨ, ਸਿਪਾਹੀਆਂ ਦੇ ਕੋਲੋਂ ਧਨ ਲੈ ਰਹੇ ਸਨ, ਉਹਨਾਂ ਦੇ ਵਿੱਚ ਇੱਕ ਇਨਸਾਨ ਪਿਛਲੇ ਪਾਸੇ ਖੜਾ ਹੋਇਆ ਆਪਣੀ ਵਾਰੀ ਜਿਹੜੀ ਹੈ ਉਹ ਦੂਜਿਆਂ ਨੂੰ ਦੇਈ ਜਾ ਰਿਹਾ ਹੈ। ਜਿਹੜਾ ਵੀ ਕੋਈ ਸ਼ਖਸ ਆਉਂਦਾ ਹੈ, ਉਹਨੂੰ ਆਪਣੀ ਜਗ੍ਹਾ ਤੇ ਖਿਲਾਰ ਦਿੰਦਾ ਹੈ ਕਿ ਤੂੰ ਧਨ ਲੈ ਲੈ, ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਲੈ ਲਵਾਂਗਾ। ਇਸ ਤਰ੍ਹਾਂ ਇਉਂ ਕਹਿ ਲਓ ਕਿ ਉਹ ਆਪਣੀ ਜਿਹੜੀ ਵਾਰੀ ਹੈ ਉਹ ਦੂਜਿਆਂ ਨੂੰ ਵੰਡੀ ਜਾ ਰਿਹਾ ਹੈ। ਤਾਂ ਉਸ ਵੇਲੇ ਰਾਜਾ ਉਹਦੇ ਕੋਲ ਜਾ ਕੇ ਇਹ ਗੱਲ ਪੁੱਛਦਾ ਹੈ ਕਿ ਭਾਈ, ਤੂੰ ਖਜ਼ਾਨਾ ਨਹੀਂ ਲੈ ਰਿਹਾ, ਤੂੰ ਆਪਣੀ ਵਾਰੀ ਕਿਉਂ ਦੇ ਰਿਹਾ ਹੈ ਦੂਸਰਿਆਂ ਨੂੰ? ਤਾਂ ਉਹ ਇਨਸਾਨ ਬੜਾ ਸੋਹਣਾ ਇਸ ਗੱਲ ਦਾ ਜਵਾਬ ਦਿੰਦਾ ਹੈ, ਕਹਿੰਦਾ, ਰਾਜਨ, ਤੁਸੀਂ ਮਹਾਨ ਹੋ, ਧਨਾਢ ਹੋ, ਤੁਹਾਡੇ ਕੋਲ ਖਜ਼ਾਨਾ ਹੈ, ਜਿਹੜੀ ਚੀਜ਼ ਕਿਸੇ ਕੋਲ ਹੋਵੇ ਉਹੀ ਵੰਡੀ ਜਾ ਸਕਦੀ ਹੈ। ਤੁਹਾਡੇ ਕੋਲ ਵੰਡਣ ਵਾਸਤੇ ਖਜ਼ਾਨਾ ਹੈ ਤੇ ਤੁਸੀਂ ਆਪਣਾ ਖਜ਼ਾਨਾ ਪਰਜਾ ਨੂੰ ਦੇ ਰਹੇ ਹੋ। ਮੇਰੇ ਕੋਲ ਹੋਰ ਤਾਂ ਕੁਝ ਹੈ ਨਹੀਂ ਵੰਡਣ ਵਾਸਤੇ, ਸਿਰਫ ਆਪਣੀ ਵਾਰੀ ਹੀ ਵੰਡ ਸਕਦਾ ਹਾਂ। ਸੋ ਮੈਨੂੰ ਜਦੋਂ ਵਾਰੀ ਮਿਲਦੀ ਹੈ, ਮੈਂ ਦੂਜੇ ਨੂੰ ਆਪਣੇ ਤੋਂ ਅੱਗੇ ਕਰ ਦਿੰਦਾ ਹਾਂ ਕਿ ਭਾਈ, ਮੈਂ ਬਾਅਦ ਵਿੱਚ ਲੈ ਲਵਾਂਗਾ, ਤੂੰ ਮੇਰੇ ਤੋਂ ਪਹਿਲਾਂ ਖਜ਼ਾਨਾ ਲੈ ਲੈ। ਰਾਜਾ ਇਹ ਗੱਲ ਸੁਣ ਕੇ ਬੜਾ ਪ੍ਰਸੰਨ ਹੋਇਆ। ਉਹ ਜਦੋਂ ਵਾਪਸ ਆਪਣੇ ਮਹੱਲਾਂ ਦੇ ਵਿੱਚ ਜਾਂਦਾ ਹੈ ਤੇ ਰਾਣੀ ਪੁੱਛਦੀ ਹੈ, ਕਿਹੜੀ ਜਗ੍ਹਾ ਤੋਂ ਆ ਰਹੇ ਹੋ? ਤੇ ਰਾਜਾ ਇਸ ਗੱਲ ਦਾ ਜਵਾਬ ਦਿੰਦਾ ਹੈ, ਮੈਂ ਦੁਨੀਆ ਦੇ ਸਾਰਿਆਂ ਤੋਂ ਵੱਡੇ ਦਾਨੀ ਇਨਸਾਨ ਨੂੰ ਮਿਲ ਕੇ ਆ ਰਿਹਾ। ਮੈਂ ਤਾਂ ਸਿਰਫ ਖਜ਼ਾਨਾ ਵੰਡਿਆ ਕਿਉਂਕਿ ਮੇਰੇ ਕੋਲ ਵੰਡਣ ਵਾਸਤੇ ਖਜ਼ਾਨਾ ਸੀ। ਉਸ ਗਰੀਬ ਬੰਦੇ ਕੋਲ ਵੰਡਣ ਵਾਸਤੇ ਹੋਰ ਕੁਝ ਵੀ ਨਹੀਂ ਸੀ, ਉਹ ਆਪਣੀ ਵਾਰੀ ਦੂਜਿਆਂ ਨੂੰ ਦੇਈ ਜਾ ਰਿਹਾ ਸੀ। ਇਹ ਕਹਾਣੀ ਬੜੇ ਕਮਾਲ ਦੀ ਸਾਨੂੰ ਸਿੱਖਿਆ ਦਿੰਦੀ ਹੈ। ਇਨਸਾਨ ਦੇ ਅੰਦਰ ਜੇ ਵੰਡ ਕੇ ਛਕਣ ਦੀ ਭਾਵਨਾ ਹੋਵੇ, ਉਹ ਥੋੜੀ ਤੋਂ ਥੋੜੀ ਚੀਜ਼ ਵੀ ਵੰਡ ਕੇ ਛਕ ਸਕਦਾ ਹੈ। ਜੇ ਵੰਡਣ ਵਾਸਤੇ ਧਨ ਨਹੀਂ, ਅਸੀਂ ਕਿਸੇ ਲੋੜਵੰਦ ਨੂੰ ਆਪਣਾ ਸਮਾਂ ਵੀ ਦੇ ਸਕਦੇ ਹਾਂ, ਕਿਸੇ ਦਾ ਦੁੱਖ ਸੁਣ ਸਕਦੇ ਹਾਂ, ਕਿਸੇ ਦੇ ਕੋਲ ਦੋ ਘੜੀਆਂ ਅਸੀਂ ਬਹਿ ਸਕਦੇ ਹਾਂ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਸਿੱਧਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਮਹਾਰਾਜ ਜੀ ਨੂੰ ਕਿਹਾ ਸੀ, ਤੁਸੀਂ ਵੰਡ ਕੇ ਛਕਣ ਦੀ ਗੱਲ ਕਰਦੇ ਹੋ, ਕੀ ਬੰਦੇ ਨੂੰ ਸਾਰਾ ਕੁਝ ਵੰਡਣਾ ਚਾਹੀਦਾ ਹੈ? ਕੀ ਸੱਚਮੁੱਚ ਇਨਸਾਨ ਹਰ ਚੀਜ਼ ਵੰਡ ਸਕਦਾ ਹੈ? ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਵੰਡਣ ਦੀ ਭਾਵਨਾ ਹੋਣੀ ਚਾਹੀਦੀ ਹੈ, ਇਨਸਾਨ ਥੋੜੀ ਤੋਂ ਥੋੜੀ ਚੀਜ਼ ਵੀ ਵੰਡ ਸਕਦਾ ਹੈ। ਤਾਂ ਉਹਨਾਂ ਨੇ ਮਹਾਰਾਜ ਜੀ ਨੂੰ ਤਿਲ ਦਿੱਤਾ ਕਿ ਤਿਲ ਵੰਡ ਕੇ ਵਿਖਾਓ। ਤਾਂ ਗੁਰੂ ਸਾਹਿਬ ਨੇ ਇੱਕ ਭਾਂਡਾ ਮੰਗਵਾਇਆ, ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ, ਤਿਲ ਨੂੰ ਉਹਦੇ ਵਿੱਚ ਪਾ ਕਰਕੇ ਚੰਗੀ ਤਰ੍ਹਾਂ ਉਸ ਨੂੰ ਘੋਟ ਕੇ ਤੇ ਪਾਣੀ ਦੇ ਵਿੱਚ ਮਿਲਾ ਕਰਕੇ ਘੁੱਟ-ਘੁੱਟ ਪਾਣੀ ਸਾਰਿਆਂ ਨੂੰ ਪਿਲਾ ਦਿੱਤਾ ਤੇ ਸਿੱਧ ਵੇਖ ਕੇ ਹੈਰਾਨ ਰਹਿ ਗਏ। ਮਹਾਰਾਜ ਜੀ ਨੇ ਸਮਝਾਇਆ, ਹਾਂ, ਜੇ ਵੰਡਣ ਦੀ ਭਾਵਨਾ ਹੋਵੇ, ਇੱਕ ਤਿਲ ਵੀ ਵੰਡਿਆ ਜਾ ਸਕਦਾ ਹੈ।